ਬਰਾਬਰ ਹੀ ਕੁਸ਼ਤੀ ਭੋਲਾ ਅਟਾਰੀ ਤੇ ਰਵੀ ਗਾਂਧਲੀਆ।
ਬਰਾਬਰ ਹੋ।
ਜ਼ੋਰ ਬਹੁਤ ਲੱਗਾ ਮੁੰਡਿਆਂ ਦਾ।
ਠੀਕ ਹੈ ਜੀ।
ਦੋਨੇ।
ਹਾਂਜੀ, ਲਓ ਵੱਡੀ ਕੁਸ਼ਤੀ, ਵੱਡੀ ਕੁਸ਼ਤੀ ਤੁਹਾਡੇ ਸਾਹਮਣੇ ਹੁਣ।
ਬਾਕੀ ਸਾਡੇ ਰੈਫਰੀ ਕੋਈ ਰਹੇਗਾ ਵਿੱਚ, ਬਾਕੀ ਬਹਿ ਜਾਓ। ਗੁਲਸ਼ਨ ਭਾਜੀ ਆ ਜਾਓ, ਥੱਲੇ ਬਹਿ ਜਾਓ।
ਵਿਸ਼ਾਲ ਭਾਜੀ, ਗੁਲਸ਼ਨ ਭਾਜੀ, ਸਾਡੇ ਛੋਟੀ ਮਾਲੀ ਦੀ ਕੁਸ਼ਤੀ ਰੈਫਰੀ ਬਿੱਟੂ ਭਾਜੀ ਹੋਣਗੇ, ਬਾਕੀ ਸਾਰੇ ਰੈਫਰੀ ਬਾਹਰ ਆ ਜਾਓ। ਆ ਜਾਓ ਸਾਰੇ ਬਾਹਰ।
ਦੋਨੇ ਵੱਡੀ ਮਾਲੀਆਂ।
ਦੋਨੇ ਵੱਡੀਆਂ ਮਾਲੀਆਂ।
ਹਾਂਜੀ, ਹਾਂਜੀ, ਬਿਲਕੁਲ।
ਸਤਿੰਦਰ ਮੋਕਰੀਆ ਤੇ ਮੋਲੀ ਮਹਾਰਾਸ਼ਟਰ ਤੇ ਇੱਧਰ ਜੰਮੂ ਬਿਣੀਆ ਤੇ ਪਰਮਿੰਦਰ ਹਰਿਆਣਾ। ਕੁਸ਼ਤੀ ਖੜਕੂਗੀ।
ਕੁਸ਼ਤੀ ਐਨ ਪੂਰਾ ਕਹਿੰਦੇ ਖੜਕਾ ਖੜਕਣਾ ਕੁਸ਼ਤੀ ਦੇ ਵਿੱਚ। ਵੱਡੀ ਕੁਸ਼ਤੀ ਹੈ ਔਰ ਵੱਡਾ ਘੋਲ ਹੈ ਦੋਨਾਂ ਪਹਿਲਵਾਨਾਂ ਦੇ ਦਰਮਿਆਨ। ਇੱਕ ਪਾਸੇ ਬਿਣੀਆ ਹੈ, ਦੂਜੇ ਪਾਸੇ ਆਓ ਪਰਮਿੰਦਰ ਪਹਿਲਵਾਨ। ਆ ਬੱਲੇ, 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 ਬੱਲੇ। ਤਾੜੀਆਂ, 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 ਤਾੜੀਆਂ ਲਾ ਦਿਓ, ਆਓ ਤਾੜੀਆਂ ਲਾ ਦਿਓ। ਵੱਡੀ ਕੁਸ਼ਤੀ ਹੈ।
ਹੈਲੋ। ਸਾਰੇ ਥੱਲੇ ਬੈਠੋ ਯਾਰ, ਤੁਸੀਂ ਸਾਰਾ ਖਰਾਬ ਕਰਤੀ ਗੱਲ। ਭਾਜੀ ਥੱਲੇ ਬੈਠੋ, ਸਟੇਜ ਤੋਂ ਸਾਰੇ ਪਿੱਛੇ ਹੋ ਜਾਓ। ਸਟੇਜ ਖਾਲੀ ਕਰੋ ਬਿਲਕੁਲ। ਯਾਰ ਪਿੱਛੇ ਹੋ ਜਾਓ ਸਾਰੇ, ਸਾਰੇ ਥੋੜਾ ਪਿੱਛੇ ਹੋ ਜਾਓ। ਪਿੱਛੇ ਵੀ ਦੇਖਦੇ ਪਏ ਬੰਦੇ ਸਾਡੇ, ਚੀਫ ਗੈਸਟ ਸਾਹਿਬ ਬੈਠੇ ਆ, ਸਾਰੇ ਪਿੱਛੇ ਹੋ ਜਾਓ। ਮੋਕਰੀਆ ਜੀ, ਇੱਧਰ ਆ ਜਾਓ ਥੋੜਾ ਸਾਈਡ 'ਚ, ਇੱਧਰ ਆ ਜਾਓ, ਇੱਧਰ ਆ ਜਾਓ ਸਾਈਡ 'ਚ ਥੋੜਾ।
ਇੱਥੇ ਰੱਖ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਬੇਨਤੀ ਹੈ ਯਾਰ, ਜੇ ਛਿੰਝ ਮੇਲਾ ਵਧੀਆ ਲੱਗਿਆ, ਤਾੜੀਆਂ ਲਾ ਦਿਓ ਜ਼ੋਰਦਾਰ ਖਿੱਚ ਕੇ, ਤਾੜੀਆਂ ਲਾ ਦਿਓ ਯਾਰ, ਕਿਉਂਕਿ ਡਡਿਆਲ ਪਿੰਡ ਵਾਲਿਆਂ ਨੇ ਬੜੀ ਖੂਬ ਤਿਆਰੀ ਕੀਤੀ ਹੋਈ ਹੈ। ਹਰ ਸਾਲ ਹੀ ਕੁਝ ਨਾ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕਰਦੇ ਹੈ। ਮੈਂ ਵੀ ਜਸਵੀਰ ਸਿੰਘ ਰਿੰਕੂ ਡਾਕਟਰ ਜੀ, ਵਿਸ਼ਾਲ ਭਾਜੀ, ਸੰਜੇ ਭਾਜੀ, ਅਖਾੜਾ ਦੇਖੋ ਕਿੰਨਾ ਬੱਝਿਆ ਪਿਆ ਹੈ, ਐਨ ਪੂਰੇ ਰੰਗ ਬੱਝੇ ਹੋਏ ਨੇ, ਕਿਉਂਕਿ ਜੇ ਪੈਸਾ ਘਟ ਗਿਆ ਤੇ ਰਾਮ ਸਿੰਘ ਰਾਣਾ ਸਾਹਿਬ ਕਹਿੰਦੇ ਆਪਾਂ ਬੈਠੇ ਆਂ। ਰਾਮ ਸਿੰਘ ਰਾਣਾ ਉਦਯੋਗਪਤੀ ਸਾਹਿਬ, ਵੱਡਾ ਨਾਮ ਹੈ। ਉਹ ਵੱਡੀ ਕੁਸ਼ਤੀ ਅਖਾੜੇ ਦੇ ਵਿੱਚ ਹੈ। ਇੱਕ ਪਾਸੇ ਪਰਮਿੰਦਰ ਤੇ ਦੂਜੇ ਪਾਸੇ ਉਹ ਵੱਡਾ ਪਹਿਲਵਾਨ ਹੈ ਬਿਣੀਆ, ਵੱਡਾ ਪਹਿਲਵਾਨ ਹੈ ਬਿਣੀਆ। ਬਿਣੀਆ ਨੇ ਪਿੱਛੇ ਮੁੜ ਕੇ ਦੇਖਿਆ, ਥੋੜਾ ਹੱਸਿਆ ਹੈ। ਬਿਣੀਆ ਪਿੱਛੇ ਮੁੜ ਕੇ ਦੇਖਿਆ, ਫਿਰ ਹੱਸਿਆ ਹੈ। ਹਾਂ, ਲਓ ਕੁਸ਼ਤੀ ਅਖਾੜੇ ਦੇ ਵਿੱਚ ਕਿ ਮਾਪੇ ਜਨਮ ਦਿੰਦੇ ਤੇ ਕਰਮ ਰੱਬ ਦਿੰਦਾ, ਉੱਥੇ ਗੁਰੂ ਦਾ ਤੀਜਾ ਸਥਾਨ ਬਣਦਾ।
ਮਿਹਰ ਰੱਬ ਦੀ ਜੇ ਹੋ ਜਾਏ ਮਿਹਰ ਦੀ ਨਾ, ਉਹ ਬੰਦਾ ਆਣ ਕੇ ਫਿਰ ਪਹਿਲਵਾਨ ਬਣਦਾ, ਉਹ ਬੰਦਾ ਆਣ ਕੇ ਫਿਰ ਪਹਿਲਵਾਨ ਬਣਦਾ। ਮਿਰਜ਼ਾਪੁਰੀ ਸਾਊਂਡ ਇਲਾਕੇ ਦੀ ਟੌਪ ਦੀ ਸਾਊਂਡ ਹੈ, ਮੰਨੀ ਪਰਵੰਨੀ ਸਾਊਂਡ ਹੈ। ਜਦ ਵੀ ਵੱਡਾ ਕਬੱਡੀ ਕੱਪ ਹੁੰਦਾ ਹੈ, ਉਹ ਮਿਰਜ਼ਾਪੁਰੀ ਨੂੰ ਕਹਿੰਦੇ ਆ। ਜਦ ਵੀ ਛਿੰਝ ਮੇਲਾ ਹੁੰਦਾ ਹੈ, ਫਿਰ ਮਿਰਜ਼ਾਪੁਰੀ ਆਉਂਦਾ ਹੈ। ਮਿਰਜ਼ਾਪੁਰੀ ਸਾਹਿਬ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ। ਲਓ ਸਾਹਮਣੇ ਕੁਸ਼ਤੀ ਅਖਾੜੇ ਦੇ ਵਿੱਚ, ਲਓ ਸਾਹਮਣੇ ਕੁਸ਼ਤੀ। ਓ, ਓ, ਹੋ ਹੋ ਹੋ। ਕਿਆ ਬਾਤ ਹੈ ਬਈ, ਕਿਆ ਬਾਤ ਹੈ ਬਈ। ਜਿਹੜੇ ਕਹਿੰਦੇ ਕੁਸ਼ਤੀ ਆਰ ਪਾਰ ਦੀ ਦੇਖਣੀ, ਉਹ ਤਾੜੀਆਂ ਲਾ ਦਿਓ ਇੱਕ ਵਾਰ ਖਿੱਚ ਕੇ। ਹਾਂ, ਬਹੁਤ ਵੱਡੀ ਕੁਸ਼ਤੀ ਹੈ। ਢੋਲੀ, ਇੱਕ ਮਿੰਟ। ਸਾਡੇ ਕੋਲ ਪੰਜਾਬ ਪੁਲਿਸ ਦੇ ਮੁਲਾਜ਼ਮ ਆਏ ਨੇ। ਸਾਡੀ ਜ਼ਿੰਦਗੀਆਂ ਨੂੰ ਬਚਾਉਣ ਦੇ ਵਿੱਚ ਕਰੋਨਾ ਕਾਲ ਦੇ ਵਿੱਚ ਇੱਕ ਸਫਾਈ ਕਰਮਚਾਰੀ, ਦੂਜਾ ਡਾਕਟਰਸ ਤੇ ਤੀਸਰੇ ਪੰਜਾਬ ਪੁਲਿਸ ਦੇ ਮੁਲਾਜ਼ਮ ਸਾਡੀ ਜ਼ਿੰਦਗੀਆਂ ਨੂੰ ਬਚਾਉਣ ਦੇ ਵਿੱਚ ਅਹਿਮ ਰੋਲ ਰਿਹਾ ਹੈ। ਇੱਕ ਵਾਰ ਤਾੜੀਆਂ ਮਾਰ ਦਿਓ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵਾਸਤੇ ਵੀ। ਜੱਗੇ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇੱਕ ਸਫਾਈ ਕਰਮਚਾਰੀ, ਇੱਕ ਡਾਕਟਰਸ ਤੇ ਇੱਕ ਪੰਜਾਬ ਪੁਲਿਸ ਦੇ ਮੁਲਾਜ਼ਮ, ਜਿਨ੍ਹਾਂ ਨੇ ਸਾਡੀ ਜ਼ਿੰਦਗੀਆਂ ਦੀ ਰਾਖੀ ਕੀਤੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਹਾਂਜੀ ਢੋਲੀ ਸਾਹਿਬ, ਲਓ ਉਧਰਲੇ ਪਾਸੇ ਫਿਰ ਦੇਖਦੇ ਵੀ ਵੱਡੀ ਕੁਸ਼ਤੀ ਜਿਹੜੀ ਅਖਾੜੇ ਦੇ ਵਿੱਚ। ਵੱਡੀ ਕੁਸ਼ਤੀ ਹੈ। ਢੋਲੀ, ਢੋਲੀ, ਢੋਲੀ। ਇੱਕ ਸਟੇਡੀਅਮ ਦੇਖ ਕੇ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ ਇੰਟਰਨੈਸ਼ਨਲ ਪੱਧਰ ਦਾ ਸਟੇਡੀਅਮ ਬਣਿਆ ਹੈ। ਜ਼ੋਰਦਾਰ ਤਾੜੀਆਂ ਮਾਰ ਦਿਓ ਇਸ ਗੱਲ ਦੇ ਵਾਸਤੇ ਵੀ। ਆ ਬੱਲੇ, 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 ਬੱਲੇ। ਰਾਮ ਸਿੰਘ ਰਾਣਾ ਸਾਹਿਬ ਜੀ, ਆਪਣੀ ਜਗ੍ਹਾ ਦੇ ਉੱਪਰ 1 ਮਿੰਟ ਵਾਸਤੇ ਖੜ੍ਹ ਜਾਈਓ। ਰਾਮ ਸਿੰਘ ਰਾਣਾ ਸਾਹਿਬ, ਜਿਨ੍ਹਾਂ ਦੇ ਮਾਤਾ ਜੀ ਦੇ ਨਾਂ ਦੇ ਉੱਪਰ ਆਹ ਸਟੇਡੀਅਮ ਬਣਿਆ ਹੈ। ਰਾਣਾ ਸਾਹਿਬ, 1 ਮਿੰਟ ਵਾਸਤੇ ਖੜੇ ਹੋ ਜਾਈਓ ਆਪਣੀ ਜਗ੍ਹਾ ਦੇ ਉੱਪਰ। ਉਦਯੋਗਪਤੀ, ਦੁਨੀਆ ਦੇ ਬੇਤਾਜ ਬਾਦਸ਼ਾਹ, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਰਾਮ ਸਿੰਘ ਰਾਣਾ ਜੀ ਦੇ ਵਾਸਤੇ, ਰਾਮ ਸਿੰਘ ਰਾਣਾ ਜੀ ਦੇ ਵਾਸਤੇ, ਕਿਉਂਕਿ ਪੈਸੇ ਧੇਲੇ ਦੀ ਕੋਈ ਕਮੀ ਨਹੀਂ। ਪੈਸਾ ਵੀ ਉਸ ਮਾਲਕ ਨੇ ਦਿੱਤਾ ਹੈ ਤੇ ਭਾਈ ਦਿਲ ਵੀ ਦਰਿਆ ਦਿੱਤਾ ਹੈ, ਆਹ ਦਿਲ ਵੀ ਵੱਡਾ ਦਿੱਤਾ ਹੈ। ਇਧਰਲੇ ਪਾਸੇ ਬਿਨਿਆ ਤੇ ਦੂਜੇ ਪਾਸੇ ਪਰਮਿੰਦਰ। ਕਿ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮਚੇ ਅੰਗਿਆਰਿਆਂ ਦਾ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਉਹ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਇੱਕ ਪਾਸੇ ਬਿਨੀਆ ਪਹਿਲਵਾਨ ਹੈ, ਦੂਜੇ ਪਾਸੇ ਦੇਖਦੇ ਵੀ ਪਰਮਿੰਦਰ ਹਰਿਆਣਾ। ਆਪਣੇ ਸਤਿੰਦਰ ਮੌਲੀ ਪਹਿਲਵਾਨ ਅਖਾੜੇ ਦੇ ਵਿੱਚ ਆ ਜਾਓ। ਮੌਲੀ ਮੌਲੀ ਮਹਾਰਾਸ਼ਟਰ ਤੇ ਸਤਿੰਦਰ ਮੁਕਰੀਆ, ਇਹ ਨਾਲ ਹੀ ਆਪਾਂ ਕੁਸ਼ਤੀ ਸ਼ੁਰੂ ਕਰਵਾ ਦੇਣੀ ਹੈ ਬਾਈ। ਵੱਡੀ ਕੁਸ਼ਤੀ ਜਿਹੜੀ ਅਖਾੜੇ ਦੇ ਵਿੱਚ, ਵੱਡੀ ਕੁਸ਼ਤੀ।
ਕਸ਼ਮੀਰੀ ਜੀ ਮੇਰੇ ਕੋਲ ਆਉਣ, ਕਸ਼ਮੀਰੀ ਭਾਜੀ ਇੱਧਰ ਆਉਣ ਮੇਰੇ ਕੋਲ।
ਕਸ਼ਮੀਰੀ ਭਾਜੀ ਕਿਰਪਾ ਕਰਕੇ ਵਿਸ਼ਾਲ ਠਾਕੁਰ ਜੀ ਦੇ ਕੋਲ ਆਉਣ। ਸੰਜੇ ਭਾਜੀ, ਹੈਲੋ। ਗ੍ਰਾਮ ਪੰਚਾਇਤ ਵੀ ਏਦਾਂ ਦੀ ਹੋਣੀ ਚਾਹੀਦੀ ਹੈ ਜਿਸ ਪੰਚਾਇਤ ਦੇ ਉੱਪਰ ਪਹੁੰਚ ਹੋਵੇ। ਹਾਂ, ਇਹ ਡਿਵੈਲਪਮੈਂਟ ਏਦਾਂ ਨਹੀਂ ਹੁੰਦੀ ਧਰਮਪਾਲ ਜੀ, ਡਿਵੈਲਪਮੈਂਟ ਏਦਾਂ ਨਹੀਂ ਹੁੰਦੀ। ਐਡਵੋਕੇਟ ਸਾਹਿਬ, ਬਹੁਤ ਬਹੁਤ ਧੰਨਵਾਦ ਹੈ। ਅਸ਼ੋਕ ਸ਼ਰਮਾ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਕੁਸ਼ਤੀ, ਪਰਮਿੰਦਰ ਪਹਿਲਵਾਨ ਤੇ ਦੂਜੇ ਪਾਸੇ, ਆਹ ਦੂਜੇ ਪਾਸੇ ਬਿਨੀਆ ਪਹਿਲਵਾਨ, ਬਿਨੀਆ ਪਹਿਲਵਾਨ। ਕੁਸ਼ਤੀ ਆਰ ਪਾਰ ਦੀ ਚਾਹੀਦੀ ਹੈ, ਕੁਸ਼ਤੀ ਆਰ ਪਾਰ ਦੀ ਚਾਹੀਦੀ ਹੈ, ਤਾਂ ਗੱਲ ਬਣਨੀ ਹੈ, ਤਾਂ ਗੱਲ ਬਣਨੀ ਹੈ ਕਿ ਅੰਬਰਾਂ ਤੀਕਰ ਧੰਮ ਗੂੰਜਦੀ, ਧੱਕ ਧੱਕ ਸੀਨਾ ਧੜਕੇ, ਨਾਲ ਮਾਸ ਦੇ ਹਿੱਕਾਂ ਗੁੰਦੀਆਂ, ਖੜਦੇ ਨੇ ਅੜ ਅੜ ਕੇ, ਸਾਹ ਰੋਕ ਕੇ ਲੋਕੀ ਵੇਖਦੇ, ਸੁਖੀਆਂ ਦਿਲਾਂ ਨੂੰ ਫੜ ਕੇ, ਜ਼ੋਰਾਂ ਵਾਲੇ ਜ਼ੋਰਾਂ ਨੂੰ ਪਰਖਦੇ, ਵਿੱਚ ਮੈਦਾਨਾਂ ਖੜ ਕੇ, ਆਓ ਵਿੱਚ ਮੈਦਾਨਾਂ ਖੜ ਕੇ। ਕਿਆ ਬਾਤ ਹੈ ਬਈ, ਕਿਆ ਬਾਤ ਹੈ ਬਈ। ਇਧਰਲੇ ਪਾਸੇ ਬਿਨੀਆ ਹੈ, ਦੂਜੇ ਪਾਸੇ ਪਰਮਿੰਦਰ ਹੈ। ਲੈ ਵੀ ਬਿਨੀਆ, ਦੁਨੀਆ ਤੇਰੀ ਕੁਸ਼ਤੀ ਦੇਖ ਰਹੀ ਹੈ। ਪਰਮਿੰਦਰ, ਦੁਨੀਆ ਤੈਨੂੰ ਦੇਖ ਰਹੀ ਹੈ। ਆਹ ਦੁਨੀਆ ਨੇ ਬਹੁਤ ਵੱਡੀ ਉਮੀਦ ਲਾਈ ਹੋਈ ਹੈ, ਬਹੁਤ ਵੱਡੀ ਉਮੀਦ ਲਾਈ ਹੋਈ ਹੈ। ਇਧਰਲੇ ਪਾਸੇ ਪਰਮਿੰਦਰ ਹੈ, ਦੂਜੇ ਪਾਸੇ ਬਿਨੀਆ ਹੈ। ਦੇਖਦੇ ਹਾਂ ਗੱਲ ਕੀ ਬਣਦੀ ਹੈ, ਆਹ ਦੇਖਦੇ ਹਾਂ ਗੱਲ ਕੀ ਬਣਦੀ ਹੈ। ਵੱਡੀ ਕੁਸ਼ਤੀ, ਵੱਡੀ ਕੁਸ਼ਤੀ ਅਖਾੜੇ ਦੇ ਵਿੱਚ। ਏ ਬੱਲੇ, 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 ਬੱਲੇ। ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ। ਏ ਬੱਲੇ, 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 ਬੱਲੇ।
ਅੰਨ੍ਹਾ ਮਾਰੇ ਅੰਨ੍ਹੀ ਨੂੰ, ਘਸੁੰਨ ਵੱਜੇ ਥੰਮੀ ਨੂੰ। ਜੇ ਕੁਸ਼ਤੀ ਵਧੀਆ ਲੱਗੀ, ਜ਼ੋਰਦਾਰ ਤਾੜੀਆਂ ਲਾ ਦਿਓ ਇੱਕ ਵਾਰ ਖਿੱਚ ਕੇ ਯਾਰ। ਐ ਪਿੜੀਏ, ਟਾਈਮ ਹੈ, ਗੇੜੀ ਲਾ ਲਾ ਇੱਕ ਵਾਰ। ਆ ਵੱਧ ਤੋਂ ਵੱਧ ਮਾਣ ਕਰਿਓ ਬਾਈ ਜੀ, ਕੁਸ਼ਤੀ ਵਧੀਆ ਲੱਗੀ ਹੈ ਤਾਂ ਵੱਧ ਤੋਂ ਵੱਧ ਮਾਨ ਸਨਮਾਨ ਕਰਿਓ ਬਾਈ। ਦੁਨੀਆ ਮਰ ਜਾਂਦੀ ਹੈ ਪੈਸੇ ਖਰਚ ਖਰਚ ਕਰਕੇ, 10-10 ਲੱਖ ਵੀ ਦੁਨੀਆ ਖਰਚਦੀ ਹੈ, ਪਰ ਕੁਸ਼ਤੀ ਆਰ ਪਾਰ ਬਹੁਤ ਘੱਟ ਹੁੰਦੀ ਹੈ। ਮਾਲਕ ਦੀ ਅਪਾਰ ਕਿਰਪਾ ਹੈ ਧਰਮਪਾਲ ਜੀ, ਤੁਹਾਡੇ ਇਸ ਸਟੇਡੀਅਮ ਨੂੰ ਬਖਸ਼ਿਸ਼ ਹੈ, ਇਸ ਸਟੇਡੀਅਮ ਨੂੰ ਬਖਸ਼ਿਸ਼ ਹੈ ਕਿ ਕੁਸ਼ਤੀਆਂ ਜਦ ਵੀ ਹੋਈਆਂ, ਆਰ ਪਾਰ ਦੀਆਂ ਹੋਈਆਂ। ਓ ਬਾਈ ਮੌਲੀ, ਧੀਰੇ, ਤੇਰੀ ਕੁਸ਼ਤੀ ਹੈ ਤਾਂ ਆ ਜਾ ਯਾਰ ਜਲਦੀ, ਅਖਾੜਾ ਖਾਲੀ ਹੈ। ਮੌਲੀ ਪਹਿਲਵਾਨ ਕਰਮੇ, ਉਸਤਾਦ ਜੀ ਭੇਜ ਦਿਓ ਵਿੱਚ ਯਾਰ।
ਹੈਲੋ।
ਅਖਾੜਾ ਬੱਝਿਆ ਪਿਆ ਹੈ।
ਆ ਬਾਬਾ ਜਿਹੜਾ ਪਵਨ ਨਾਲ ਘੁਲਿਆ ਸੀ ਨਾ, ਜੇ ਕੋਈ ਇਹਦਾ ਨਾਲ ਆਇਆ ਤਾਂ ਇਹਨੂੰ ਲੈ ਜਾਓ, ਇਹਦੀ ਬਾਂਹ ਮੈਨੂੰ ਲੱਗਦਾ ਵੀ ਉਤਰ ਗਈ ਹੈ। ਜੇ ਇਹਨਾਂ ਨਾਲ ਕੋਈ ਹੈਗਾ ਸੱਜਣ ਤਾਂ ਇਹਨਾਂ ਨੂੰ ਮਿਲੋ। ਬਾਬੇ ਨੂੰ ਮੈਂ ਬਥੇਰਾ ਕਿਹਾ ਸੀ, ਬਾਬਾ ਨਾ ਪੰਗੇ ਲੈ ਬੁੱਢੇ ਬਾਰੇ, ਇਹ ਕਿਹੜਾ ਹਟਦਾ ਸੀ ਉਸਲੇ, ਇਹ ਮਾਰੀ ਜਾਂਦਾ ਸੀ ਛਾਲਾਂ ਇੱਧਰ ਉੱਧਰ ਦੀਆਂ।
ਬਾਬਾ।
ਪਵਨ ਸਾਡਾ ਹਜੇ ਤਾਂ ਉਹਦਾ ਵਿਆਹ ਵੀ ਨਹੀਂ ਹੋਇਆ, ਉਹਨੂੰ ਤਾਂ ਬਾਂਹ ਤੋੜਨੀ ਸੀ।